ਇੱਕ ਹੋਰ ਚੀਜ਼ ਸੀ ਜਿਨ੍ਹਾਂ ਨੇ ਆਪਾਂ ਨੂੰ ਬਚਾਇਆ, ਉਹ ਸੀ S-400। ਰੂਸ ਤੋਂ 2018 ਦੇ ਵਿੱਚ ਇੰਡੀਆ ਨੇ ਇਸ ਨੂੰ ਖਰੀਦਿਆ। 5 S-400 ਰੂਸ ਤੋਂ ਭਾਰਤ ਨੇ ਖਰੀਦੇ ਸੀਗੇ 35,000 ਕਰੋੜ ਦੇ ਨਾਲ। 8 ਕਰੋੜ ਦੀ ਇੱਕ ਮਿਸਾਈਲ ਹੈ। S-400 ਇਹਦੀ ਕੁੱਲ ਰੇਂਜ ਹੈ ਜਿਹੜੀ ਹੈ 600 ਕਿਲੋਮੀਟਰ ਦੀ। ਇਹ ਦੂਰੀ ਨੂੰ ਆਪਣੇ ਅੰਦਰ ਮਸ਼ੀਨ ਦੇ ਵਿੱਚ ਭਾਂਪਦਾ ਆ ਕਿ 600 ਕਿਲੋਮੀਟਰ ਤੱਕ ਇਹਦੀ ਰੇਂਜ ਆ। ਜੇ ਕਿਸੇ ਦੇਸ਼ ਵੱਲੋਂ ਫਾਇਰ ਕੀਤੀ ਜਾਂਦੀ ਹੈ ਤਾਂ 600 ਕਿਲੋਮੀਟਰ ਤੱਕ ਦੇ ਦਾਇਰੇ ਦੇ ਵਿੱਚ ਜਦੋਂ ਅੰਦਰ ਆ ਜਾਂਦੀ ਹੈ ਤਾਂ ਇਹ ਮਸ਼ੀਨ ਉਸੇ ਟਾਈਮ ਐਕਟੀਵੇਟ ਹੋ ਜਾਂਦੀ ਹੈ। ਤਾਂ 5 ਕਿਲੋਮੀਟਰ ਪ੍ਰਤੀ ਸਕਿੰਟ ਦੇ ਹਿਸਾਬ ਨਾਲ ਚੱਲਦੀ ਹੈ। ਮੈਂ ਅੱਖ ਝਪਕੀ ਤੇ 5 ਕਿਲੋਮੀਟਰ ਦੀ ਦੂਰੀ ਇਹ ਮਿਸਾਈਲ ਨੇ ਤੈਅ ਕਰ ਲਈ। ਫੋਨ ਤੇ ਬੈਠ ਕੇ, ਸੋਸ਼ਲ ਮੀਡੀਆ ਤੇ ਵੇਖ ਕੇ ਕਿ ਜੰਗ ਲੱਗ ਜਾਣੀ ਚਾਹੀਦੀ ਹੈ, ਹਰ ਇੱਕ ਚੀਜ਼ ਦਾ ਹੱਲ ਜੰਗ ਹੋਣਾ ਚਾਹੀਦਾ, ਪਰ ਕਈ ਮਾਵਾਂ ਦੇ ਪੁੱਤ ਮਰਦੇ ਨੇ। ਤਾਂ ਉਦੋਂ ਜਦ ਇਹਨਾਂ ਦੇ ਚੈਨਲ ਆਏ ਤਾਂ ਇੱਕ ਵਾਰ ਤਾਂ ਇਹ ਲੱਗਿਆ ਵੀ ਸ਼ਾਇਦ ਪਾਕਿਸਤਾਨ ਤਾਂ ਨਕਸ਼ੇ 'ਚੋਂ ਹੀ ਬਾਹਰ ਕਰਤਾ, ਕਿਉਂਕਿ ਜਿਸ ਤਰੀਕੇ ਦੀ ਅੱਗ, ਜਿਸ ਤਰੀਕੇ ਦੀ ਸਪੀਚ ਉਹ Anchor ਦੇ ਰਹੇ ਸੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਗੁਰਪ੍ਰੀਤ ਸਿੰਘ ਬੱਲ। ਇਸ ਸਮੇਂ ਜੋ ਪੰਜਾਬ ਤੇ ਜਾਂ ਪੂਰੇ ਭਾਰਤ ਤੇ ਪਾਕਿਸਤਾਨ ਵਿਚਾਲੇ ਜੋ ਹਾਲਾਤ ਬਣੇ ਹੋਏ ਨੇ, ਉਹ ਹਾਲਾਤ ਤੁਸੀਂ ਬਿਲਕੁਲ ਕੋਲੋਂ ਵੇਖ ਲਏ, ਬਿਲਕੁਲ ਚੰਗੀ ਤਰ੍ਹਾਂ ਵੇਖ ਲਏ। ਪਰ ਜੇ ਉਹੀ ਹਾਲਾਤਾਂ ਨੂੰ ਆਪਾਂ ਟੀਵੀ ਚੈਨਲਸ ਦੇ ਰਾਹੀਂ, ਮੀਡੀਆ ਚੈਨਲਸ ਦੇ ਰਾਹੀਂ ਵੇਖਣ ਦੀ ਕੋਸ਼ਿਸ਼ ਕਰੀਏ ਤਾਂ ਉਹ ਇੱਕ ਵਕਤ ਤਾਂ ਇੱਦਾਂ ਲੱਗਦਾ ਸੀ ਵੀ ਸ਼ਾਇਦ ਕਿਤੇ ਇਸ ਸਮੇਂ ਕਰਾਚੀ ਦਾ ਪੋਰਟ ਤਬਾਹ ਹੋ ਚੁੱਕਾ ਆ, ਇਸਲਾਮਾਬਾਦ ਨਕਸ਼ੇ ਤੋਂ ਬਾਹਰ ਹੋ ਚੁੱਕਾ ਆ ਅਤੇ ਹੋਰ ਸਿਆਲਕੋਟ, ਲਾਹੌਰ ਵਰਗੇ ਜਿਹੜੇ ਸ਼ਹਿਰ ਸੀਗੇ ਉਹ ਨਕਸ਼ੇ ਤੋਂ ਹੀ ਮਿਟਾ ਦਿੱਤੇ ਗਏ, ਕਿਉਂਕਿ ਹੈਡਲਾਈਨਸ, ਥੰਬਨੇਲਸ ਕੁਛ ਇਸ ਤਰੀਕੇ ਦੇ ਵੱਡੇ ਵੱਡੇ ਮੀਡੀਆ ਅਦਾਰਿਆਂ ਨੇ ਲਿਖਤੇ ਜਿਨ੍ਹਾਂ ਨੂੰ ਵੇਖ ਕੇ, ਸੁਣ ਕੇ, ਦੇਖ ਕੇ ਇੱਕ ਸਕਿੰਟ ਤਾਂ ਬੰਦਾ ਇਹ ਸੋਚ ਲੈਂਦਾ ਸੀ ਵੀ ਜੰਗ ਬਹੁਤ ਵੱਡੇ ਪੱਧਰ 'ਤੇ ਲੱਗ ਗਈ, ਹੁਣ ਸਿਰਫ ਤਬਾਹੀ ਹੈ। ਪਰ ਅਸਲ ਤੌਰ 'ਤੇ ਜਦ ਗਰਾਊਂਡ ਰਿਪੋਰਟ 'ਤੇ ਜਾ ਕੇ ਉਸ ਚੀਜ਼ ਨੂੰ ਵੇਖਦੇ ਸੀ ਨਾ, ਸਮਝਦੇ ਸੀਗੇ, ਤਾਂ ਚੀਜ਼ਾਂ ਤੰਗ ਪਰੇਸ਼ਾਨ ਕਰਨ ਵਾਲੀਆਂ ਜ਼ਰੂਰ ਸੀ, ਪਰ ਓਨੀਆਂ ਨਹੀਂ ਜਿੰਨੀਆਂ ਦਿਖਾ ਦਿੱਤੀਆਂ ਗਈਆਂ। ਇੰਨਾ ਸ਼ਾਇਦ ਨੁਕਸਾਨ ਮੈਨੂੰ ਲੱਗਦਾ ਆ ਜਿੱਥੇ ਮਿਸਾਈਲ ਜਾਂ ਜਿੱਥੇ ਉਹ ਡਰੋਨਜ਼ ਫਟੇ ਸੀ ਉਹਦੇ ਨਾਲ ਨਹੀਂ ਹੋਇਆ ਜਿੰਨਾ ਨੁਕਸਾਨ, ਜਿੰਨਾ ਪੈਨਿਕ, ਜਿੰਨਾ ਡਰ ਦਾ ਮਾਹੌਲ ਇਹਨਾਂ ਮੀਡੀਆ ਚੈਨਲਸ ਨੇ ਆਪਣੇ Thumbnail, ਆਪਣੇ ਟਾਈਟਲ ਅਤੇ ਆਪਣੇ ਉਸ ਤਰੀਕੇ ਦੇ ਬੋਲਣੀ ਦੇ ਨਾਲ ਕ੍ਰੀਏਟ ਕਰਤਾ।
ਅੱਛਾ, ਅੱਜ ਆਪਾਂ ਆਪਣੇ ਸੂਬੇ ਦੇ ਵਿੱਚ ਬਿਲਕੁਲ ਸੁਰੱਖਿਅਤ ਬੈਠੇ ਹਾਂ, ਹਰ ਇੱਕ ਬੰਦਾ ਅੱਜ ਚੈਨ ਦੀ ਨੀਂਦ ਸੌਂ ਰਿਹਾ ਆ। ਪਰ ਮੈਂ ਗੱਲ ਉੱਥੇ ਫੇਰ ਆ ਜਾਂਦੀ ਹੈ ਕਿ ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਣ ਦੇ ਕੁਝ ਹੋਰ ਸੀ। ਹੁਣ ਇਹ ਜੋ ਚੀਜ਼ ਆਪਾਂ ਅੱਜ ਘਰ ਬੈਠਿਆਂ ਨੇ ਮਹਿਸੂਸ ਕੀਤੀ ਕਿ ਆਪਾਂ ਅੱਜ ਆਪਣੇ ਪਰਿਵਾਰ ਦੇ ਨਾਲ ਠੀਕ ਬੈਠੇ ਹਾਂ, ਪਰ ਇਹ ਚੀਜ਼ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਇਹ ਸਿਰਫ ਆਰਮੀ ਜਾਂ ਸਿਰਫ ਆਪਣੀ ਇੰਡੀਅਨ ਫੋਰਸ ਜਾਂ ਇਹਨਾਂ ਕਰਕੇ ਨਹੀਂ, ਇੱਕ ਹੋਰ ਚੀਜ਼ ਸੀ ਜਿਸ ਚੀਜ਼ ਨੇ ਆਪਾਂ ਨੂੰ ਬਚਾਇਆ, ਉਹ ਸੀ S-400। ਰੂਸ ਤੋਂ 2018 ਦੇ ਵਿੱਚ ਇੰਡੀਆ ਨੇ ਇਸ ਨੂੰ ਖਰੀਦਿਆ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇਹੀ ਦੱਸੂੰਗਾ ਕਿ ਇਹ ਵੈਪਨ, ਇਹ ਹਥਿਆਰ ਇੰਡੀਆ ਨੇ ਕਦੋਂ ਕਿਹਦੇ ਤੋਂ ਖਰੀਦਿਆ ਸੀ ਤੇ ਇਹ ਚੀਜ਼ ਦੀ ਰੇਂਜ ਕਿੰਨੀ ਹੈ ਤੇ ਇਸ ਚੀਜ਼ ਦੇ ਨਾਲ ਆਪਾਂ ਕਿੰਨੀ ਕੁ ਸੁਰੱਖਿਅਤ ਮਹਿਸੂਸ ਕਰ ਸਕਦੇ ਹਾਂ, ਇਹ ਸਾਰੀ ਚੀਜ਼ਾਂ ਤੇ ਆਪਾਂ ਅੱਜ ਗੱਲਬਾਤ ਕਰਾਂਗੇ। S-400 ਨੂੰ 2018 ਦੇ ਵਿੱਚ ਭਾਰਤ ਨੇ ਰੂਸ ਤੋਂ ਖਰੀਦਿਆ ਸੀ। 2021 ਦੇ ਵਿੱਚ ਇਸ ਨੂੰ ਪੰਜਾਬ ਦੇ ਵਿੱਚ ਪਲਾਂਟ ਕੀਤਾ ਗਿਆ। ਉਸ ਤੋਂ ਬਾਅਦ ਵੱਖ-ਵੱਖ ਸੂਬਿਆਂ ਦੇ ਵਿੱਚ ਇਹਦੀਆਂ ਜਿਹੜੀਆਂ ਹੋਰ ਯੂਨਿਟ ਸੀ, ਟੋਟਲ 5 S-400 ਰੂਸ ਤੋਂ ਭਾਰਤ ਨੇ ਖਰੀਦੇ ਸੀਗੇ 35,000 ਕਰੋੜ ਦੇ ਨਾਲ। ਤੇ ਜੇ ਮੈਂ ਇਹਦੀ ਇੱਕ ਮਿਸਾਈਲ ਦੀ ਕੀਮਤ ਦੱਸਾਂ ਤਾਂ ਦੋਸਤੋ ਤੁਸੀਂ ਸੁਣ ਕੇ ਹੈਰਾਨ ਰਹਿ ਜਾਓਗੇ, 8 ਕਰੋੜ ਦੀ ਇੱਕ ਮਿਸਾਈਲ ਹੈ। ਹੁਣ ਇਹ S-400 ਕੰਮ ਕਿੱਦਾਂ ਕਰਦਾ ਹੈ, ਇਹਦੀ ਕਿੰਨੀ ਰੇਂਜ ਹੁੰਦੀ ਹੈ, ਆਪਾਂ ਇਹਨੂੰ ਵੀ ਵੇਖ ਲੈਂਦੇ ਹਾਂ। S-400 ਇਹਦੀ ਕੁੱਲ ਰੇਂਜ ਹੈ ਜਿਹੜੀ ਹੈ 600 ਕਿਲੋਮੀਟਰ ਦੀ। ਇਹ ਦੂਰੀ ਨੂੰ ਆਪਣੇ ਅੰਦਰ ਮਸ਼ੀਨ ਦੇ ਵਿੱਚ ਭਾਂਪਦਾ ਆ ਕਿ 600 ਕਿਲੋਮੀਟਰ ਤੱਕ ਇਹਦੀ ਰੇਂਜ ਆ। ਕੋਈ ਵੀ ਅਣਪਛਾਤਾ ਜਹਾਜ਼, ਅਣਪਛਾਤੀ ਕੋਈ ਮਿਸਾਈਲ, ਕੁਛ ਵੀ ਜੇ ਕਿਸੇ ਦੇਸ਼ ਵੱਲੋਂ ਫਾਇਰ ਕੀਤੀ ਜਾਂਦੀ ਹੈ ਤਾਂ 600 ਕਿਲੋਮੀਟਰ ਤੱਕ ਦੇ ਦਾਇਰੇ ਦੇ ਵਿੱਚ ਜਦੋਂ ਅੰਦਰ ਆ ਜਾਂਦੀ ਹੈ ਤਾਂ ਇਹ ਮਸ਼ੀਨ ਉਸੇ ਟਾਈਮ ਐਕਟੀਵੇਟ ਹੋ ਜਾਂਦੀ ਹੈ। ਉਸ ਤੋਂ ਬਾਅਦ ਜੇ ਉਹ ਮਿਸਾਈਲ ਜਾਂ ਉਹ ਜਹਾਜ਼ 400 ਕਿਲੋਮੀਟਰ ਦੀ ਦੂਰੀ ਦੇ ਅੰਦਰ ਆ ਜਾਂਦਾ ਆ, ਡਿਸਟੈਂਸ 400 ਕਿਲੋਮੀਟਰ ਤੋਂ ਘਟਣਾ ਸ਼ੁਰੂ ਹੋ ਜਾਂਦਾ ਆ, ਤਾਂ ਇਹ ਆਟੋਮੈਟਿਕਲੀ ਜਦ ਕਮਾਂਡ ਪੋਸਟ ਤੋਂ ਕਮਾਂਡ ਜਾਂਦੀ ਆ ਕਿ ਇਹ ਫਲਾਣਾ ਜਹਾਜ਼ ਜਾਂ ਫਲਾਣੀ ਮਿਸਾਈਲ 400 ਕਿਲੋਮੀਟਰ ਦਾ ਦਾਇਰਾ ਵੀ ਕ੍ਰਾਸ ਕਰਿਆ ਈ, ਤਾਂ ਕਮਾਂਡ ਪੋਸਟ ਤੋਂ ਜੇ ਕਮਾਂਡ ਹੋਈ ਕਿ ਉਹ ਅਣਪਛਾਤਾ ਹੈ, ਅਸੀਂ ਉਸ ਮਿਸਾਈਲ ਨੂੰ ਜਾਂ ਉਸ ਜਹਾਜ਼ ਨੂੰ ਨਹੀਂ ਜਾਣਦੇ, ਉਸ ਨੂੰ ਖਤਮ ਕਰਨਾ ਹੈ, ਆਪਾਂ ਨੂੰ ਖਤਰਾ ਹੋ ਸਕਦਾ ਉਸ ਚੀਜ਼ ਤੋਂ, ਤਾਂ ਉਹ ਕਮਾਂਡ ਦੇ ਦਿੰਦੇ ਨੇ। ਇਹ ਸਾਰੀ ਜਿਹੜੀ ਚੀਜ਼ ਹੈ, ਇਹ ਸਿਰਫ ਇਹ ਨਹੀਂ ਕਿ ਇਹਦੇ ਵਿੱਚ ਦੋ ਚੀਜ਼ਾਂ ਨੇ ਤੇ ਇਸ ਦੇ ਨਾਲ ਮਿਲ ਕੇ ਬਣੀਆਂ ਨੇ, ਇਹਦੇ ਵਿੱਚ ਕਾਫੀ ਚੀਜ਼ਾਂ ਨੇ, ਕਾਫੀ ਟੈਕਨੋਲੋਜੀ ਜਿਹੜੀ ਨਾਲ ਦੇ ਨਾਲ ਕੰਮ ਕਰਦੀ ਆ। ਇੱਕ ਬਿਗ ਬਰਡ ਹੁੰਦਾ ਜਿਹੜਾ 600 ਕਿਲੋਮੀਟਰ ਦੂਰ ਦਾ ਦਾਇਰਾ ਦੇਖਦਾ ਆ, ਜਦ ਉਸ ਦਾਇਰੇ ਦੇ ਵਿੱਚ ਕੋਈ ਚੀਜ਼ ਆ ਜਾਂਦਾ, ਉਹ ਕਮਾਂਡ ਪੋਸਟ ਨੂੰ ਸਿੱਧਾ ਡਾਇਰੈਕਸ਼ਨ ਭੇਜਦਾ ਆ ਕਿ ਫਲਾਣੀ ਜਗ੍ਹਾ ਤੇ, ਫਲਾਣੇ ਡਾਇਰੈਕਸ਼ਨ ਤੇ, ਫਲਾਣੇ ਐਲਟੀਟਿਊਡ ਤੇ ਇੱਕ ਫਲਾਣਾ ਕਰਕੇ ਕੋਈ ਜਹਾਜ਼ ਜਾਂ ਕੋਈ ਮਿਸਾਈਲ ਆ ਰਹੀ ਹੈ, ਉਹ ਚੀਜ਼ ਦੀ ਕਮਾਂਡ ਪੋਸਟ ਨੂੰ ਜਦ ਖਬਰ ਪਹੁੰਚਦੀ ਹੈ ਤਾਂ ਕਮਾਂਡ ਪੋਸਟ ਇਹ ਚੀਜ਼ ਵੇਖਦਾ ਆ ਕਿ ਇਹ ਬੰਦਾ ਆਪਣਾ ਹੈ ਕਿ ਨਹੀਂ, ਤਾਂ ਕਮਾਂਡ ਪੋਸਟ ਉਸ ਤੋਂ ਬਾਅਦ ਮਿਸਾਈਲਸ ਨੂੰ ਇੰਡੀਕੇਸ਼ਨਸ ਦਿੰਦਾ ਆ ਜਿਹੜੀਆਂ 400 ਕਿਲੋਮੀਟਰ ਤੱਕ ਜਾ ਸਕਦੀਆਂ ਨੇ। ਉਸ ਤੋਂ ਬਾਅਦ ਕਈ ਮਿਸਾਈਲਾਂ ਐਸੀਆਂ ਹੁੰਦੀਆਂ ਨੇ ਕਿ ਜਿਨ੍ਹਾਂ ਦੀ ਰੇਂਜ ਘੱਟ ਹੁੰਦੀ ਹੈ, ਯਾਨੀ ਉਹ ਮਿਸਾਈਲ, ਕਿਉਂਕਿ ਜਿਹੜੀ 600 ਕਿਲੋਮੀਟਰ ਦੀ ਦੂਰੀ ਹੈ, ਜਿਹੜਾ ਬਿਗ ਬਰਡ ਹੈ ਉਹ ਬਹੁਤ ਉੱਪਰਲੀ ਦਿਸ਼ਾ ਨੂੰ ਵੇਖਦਾ, ਯਾਨੀ 600 ਕਿਲੋਮੀਟਰ ਸਾਹਮਣੇ, 600 ਕਿਲੋਮੀਟਰ ਪਰੇ, ਯਾਨੀ ਚਾਰੇ ਪਾਸੇ ਉੱਪਰ ਤੋਂ ਲੈ ਕੇ ਸੱਜੇ ਖੱਬੇ ਪਿੱਛੇ ਅੱਗੇ 600 ਕਿਲੋਮੀਟਰ ਦੀ ਦੂਰੀ ਇਹਨੇ ਤੁਹਾਡੀ ਤੈਅ ਕਰਨੀ ਹੈ, ਯਾਨੀ ਦੇਖਣੀ ਹੈ, ਰੇਂਜ ਇਹਦੀ 600 ਕਿਲੋਮੀਟਰ ਦੀ ਹੈ। ਉਸ ਤੋਂ ਬਾਅਦ ਜੇ ਅੱਗੇ ਚਲੇ ਜਾਈਏ, ਤੁਹਾਨੂੰ ਦੱਸਤਾ ਕਿ ਇਹਦੀ ਇੱਕ ਮਿਸਾਈਲ ਦੀ ਕੀਮਤ ਜਿਹੜੀ ਹੈ 8 ਕਰੋੜ ਹੈ ਤੇ ਇਹਦੀ ਜੇ ਸਪੀਡ ਦੀ ਗੱਲ ਕਰਾਂ ਨਾ ਮੈਂ ਤਾਂ 5 ਮੈਕ, 5 ਮੈਕ, ਯਾਨੀ ਜੇ ਇਹਨੂੰ ਸਰਲ ਸ਼ਬਦਾਂ 'ਚ ਮੈਂ ਤੁਹਾਨੂੰ ਸਮਝਾ ਦੇਵਾਂ ਤਾਂ 5 ਕਿਲੋਮੀਟਰ ਪ੍ਰਤੀ ਸਕਿੰਟ ਦੇ ਹਿਸਾਬ ਨਾਲ ਚੱਲਦੀ ਹੈ। ਮੈਂ ਅੱਖ ਝਪਕੀ ਤੇ 5 ਕਿਲੋਮੀਟਰ ਦੀ ਦੂਰੀ ਇਹ ਮਿਸਾਈਲ ਨੇ ਤੈਅ ਕਰ ਲਈ। ਤਾਂ ਤੁਸੀਂ ਸੋਚ ਸਕਦੇ ਹੋ ਵੀ ਜੇ ਕੋਈ ਵਾਹਨ, ਜਿਵੇਂ ਹੁਣ ਪਾਕਿਸਤਾਨ ਨੇ ਕਾਫੀ ਡਰੋਨਜ਼ ਆਪਣੇ ਸੂਬਿਆਂ 'ਤੇ ਤੇ ਵੱਖ-ਵੱਖ ਸ਼ਹਿਰਾਂ 'ਤੇ ਭੇਜੇ ਸੀ, ਤਾਂ ਉਹਨਾਂ ਨੂੰ ਨਸ਼ਟ ਕਰਨ ਦੇ ਵਿੱਚ, ਤਬਾਹ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ S-400 ਨੇ ਨਿਭਾਇਆ ਤੇ ਨਿਭਾਇਆ ਇਸ ਤਰੀਕੇ ਦੇ ਨਾਲ। ਹੁਣ ਇੱਥੇ ਜੇ ਮੈਂ ਇਹ ਗੱਲ ਕਰ ਲਵਾਂ ਕਿ ਇਹ S-400 ਹੋਰ ਵੀ ਕਿਸੇ ਦੇਸ਼ ਕੋਲੇ ਹੈ ਕਿ ਨਹੀਂ, ਇੰਡੀਆ ਕੋਲੇ ਇਹ ਟੈਕਨੋਲੋਜੀ 2018 ਦੇ ਵਿੱਚ ਆਈ ਸੀ ਤੇ ਰੂਸ ਨੇ ਇਹ ਬਣਾਈ ਸੀ। ਰੂਸ ਕੋਲੇ ਖੁਦ ਕੋਲੇ S-500 ਹੈ ਤੇ ਇੰਡੀਆ ਕੋਲੇ S-400, ਹਾਲਾਂਕਿ S-300 China ਕੋਲੇ ਵੀ ਹੈ, ਪਰ ਉਸ ਤੋਂ ਬਿਹਤਰ ਟੈਕਨੋਲੋਜੀ ਸਿਰਫ ਆਪਣੇ ਭਾਰਤ ਦੇਸ਼ ਕੋਲੇ ਹੈ। ਤੇ ਜੇ ਮੈਂ ਪਾਕਿਸਤਾਨ ਦੀ ਗੱਲ ਕਰਾਂ ਨਾ, ਪਾਕਿਸਤਾਨ ਨੂੰ ਵੀ ਕਿਸੇ ਪਾਸਿਓਂ ਆਪਾਂ ਘੱਟ ਨਹੀਂ ਸਮਝ ਸਕਦੇ। ਤੇ ਪਾਕਿਸਤਾਨ ਕੋਲੇ ਵੀ HQ-9 ਆ, ਜਿਹੜਾ ਕਿ ਉਹਨਾਂ ਨੇ ਚਾਈਨਾ ਤੋਂ ਖਰੀਦਿਆ ਸੀ, ਜਿਸ ਦੀ ਜੇ ਮੈਂ ਰੇਂਜ ਦੀ ਗੱਲ ਕਰਾਂ ਤਾਂ ਉਹ 250 ਕਿਲੋਮੀਟਰ ਦੂਰ ਤੱਕ ਦੇਖ ਸਕਦੀ ਹੈ। ਤੇ ਜੇ ਕੋਈ ਅਣਪਛਾਤਾ ਜਹਾਜ਼ ਜਾਂ ਅਣਪਛਾਤੀ ਮਿਸਾਈਲ 120 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਆਉਂਦੀ ਹੈ ਤਾਂ ਉਹ ਇੰਗੇਜ ਕਰਦੇ ਨੇ, ਤਾਂ ਉਹ ਉਸ ਟਾਰਗੇਟ 'ਤੇ ਹਿੱਟ ਕਰਦੇ ਨੇ। ਅੱਛਾ, S-400 ਕੱਲੀ ਇੱਕ ਮਿਸਾਈਲ ਨਹੀਂ ਛੱਡਦਾ, ਉਹ ਦੋ ਮਿਸਾਈਲਾਂ ਇਕੱਠੀਆਂ ਲਾਂਚ ਕਰਦਾ ਹੈ। ਐਂ ਮੰਨ ਲਓ ਇੱਕ ਜਹਾਜ਼ ਆਇਆ, ਡਰੋਨ ਆਇਆ, ਪਹਿਲੀ ਮਿਸਾਈਲ ਹਿੱਟ ਕੀਤੀ ਤੇ ਉਹ ਲੱਗੀ ਨਹੀਂ, ਉਹ ਟਾਰਗੇਟ ਦੇ ਨਾਲ ਹਿੱਟ ਨਹੀਂ ਕੀਤੀ, ਪ੍ਰੋਪਰਲੀ ਵੱਜੀ ਨਹੀਂ, ਮਿਸ ਕਰ ਗਈ, ਤਾਂ ਜਿਹੜੀ ਦੂਸਰੀ ਮਿਸਾਈਲ ਹੈ ਉਹ ਜਾ ਕੇ ਸਿੱਧੀ ਟਾਰਗੇਟ 'ਤੇ ਵੱਜ ਸਕੇ। ਯਾਨੀ ਆਪਣੇ ਕੋਲੇ ਦੋ ਚਾਂਸ ਨੇ, ਉਹ ਬਚਣ ਦੇ ਉਹਨਾਂ ਦੇ ਚਾਂਸਸ ਹੋਰ ਘੱਟ ਜਾਂਦੇ ਨੇ। ਜੇ ਕੋਈ ਅਣਪਛਾਤਾ ਜਹਾਜ਼ ਜਾਂ ਮਿਸਾਈਲ ਜਾਂ ਕੋਈ ਵੀ ਚੀਜ਼ ਆਪਣੇ ਭਾਰਤ ਦੇਸ਼ ਦੇ ਵਿੱਚ ਜਾਂ ਕਿਸੇ ਸੂਬੇ ਦੇ ਵਿੱਚ ਆਉਂਦੀ ਹੈ ਤਾਂ ਉਹ ਇਸ ਚੀਜ਼ ਨੂੰ ਰੋਕਣ ਦੇ ਵਿੱਚ ਪੂਰਾ ਸਮਰੱਥ ਹੈ। ਹੁਣ ਦੋਸਤੋ, ਇਹ ਚੀਜ਼ਾਂ ਜਿਹੜੀਆਂ ਨੇ ਨਾ, ਜਿਹੜੀ ਐਸੀ ਤਕਨੀਕ, ਐਸੀ ਟੈਕਨੋਲੋਜੀ, ਇਹ ਕਿਤੇ ਨਾ ਕਿਤੇ ਆਪਣੇ ਦੇਸ਼ ਦੇ ਵਿੱਚ ਜਦ ਲਿਆਂਦੀ ਗਈ ਤਾਂ ਉਹਦੇ ਨਾਲ ਆਪਾਂ ਸੇਫ ਹਾਂ।
ਪਰ ਇਹਦਾ ਮਤਲਬ ਇਹ ਵੀ ਨਹੀਂ ਕਿ ਜਿਸ ਹਾਲਾਤਾਂ ਦੇ ਵਿੱਚੋਂ ਆਪਾਂ ਹੁਣ ਆ ਪਿਛਲੇ ਹਫਤੇ ਜਾਂ ਡੇਢ ਹਫਤੇ ਦੇ ਵਿੱਚ ਗੁਜ਼ਰੇ ਹਾਂ, ਆ ceasefire ਤੋਂ ਪਹਿਲਾਂ ਕਾਫੀ ਚੀਜ਼ਾਂ ਵੇਖੀਆਂ। ਪੰਜਾਬ ਦੇ ਵਿੱਚ ਐਸਾ ਮਾਹੌਲ ਬਣ ਗਿਆ, ਐਸਾ ਪੈਨਿਕ ਕ੍ਰੀਏਟ ਹੋ ਗਿਆ ਕਿ ਮੈਂ ਆਪਣੇ ਵੀਰ ਦੇ ਨਾਲ ਜਦ ਰਾਸ਼ਨ ਵਾਲੀ ਦੁਕਾਨ ਤੇ ਕੋਲੋਂ ਗੁਜ਼ਰਿਆ ਤਾਂ ਇੰਨੀ ਕੁ ਧੱਕਾ ਮੁੱਕੀ ਪੈ ਰਹੀ ਸੀ, ਇੰਨੀ ਕੁ ਲੜਾਈ ਹੋ ਰਹੀ ਸੀ, ਬੰਦਾ ਬੰਦੇ ਨੂੰ ਮਾਰਨ ਤੱਕ ਜਾ ਰਿਹਾ ਸੀ। ਮੈਨੂੰ ਲੱਗਦਾ ਸੀ ਸ਼ਾਇਦ ਉਹ ਨੁਕਸਾਨ ਉਹਨਾਂ ਮਿਸਾਈਲਾਂ ਦਾ ਨਹੀਂ ਹੋਣਾ ਸੀ ਜਿੰਨਾ ਅਸੀਂ ਆਪਸ ਦੇ ਵਿੱਚ ਲੜ ਕੇ ਇੱਕ ਦੂਸਰੇ ਨਾਲ ਕ੍ਰੀਏਟ ਕਰ ਲਿਆ ਸੀ। ਸੋ ਪੈਨਿਕ ਇੰਨਾ ਜ਼ਿਆਦਾ ਹੋ ਗਏ ਸੀ ਲੋਕ ਆਪਸ ਦੇ ਵਿੱਚ। ਪਹਿਲੀ ਗੱਲ ਇਹ। ਦੂਸਰੀ ਗੱਲ ਇਹ ਕਿ ਕਿਸੇ ਵੀ ਸੂਬੇ ਦੇ ਵਿੱਚ ਬੈਠ ਕੇ ਰਜਾਈਆਂ ਦੇ ਵਿੱਚ ਜਾਂ ਖੇਸ ਦੇ ਵਿੱਚ ਜਿੱਦਾਂ ਵੀ ਤੁਸੀਂ ਬੈਠੇ ਹੋ ਮੈਨੂੰ ਨਹੀਂ ਪਤਾ, ਪਰ ਇਹ ਕਮੈਂਟ ਕਰਨਾ ਬਹੁਤ ਸੌਖਾ ਆ ਕਿ ਜੰਗ ਲਾ ਦਿਓ। ਪਰ ਇਹ ਜੰਗ ਦਾ ਸ਼ਬਦ ਉਹਨਾਂ ਲੋਕਾਂ ਨੂੰ ਪੁੱਛ ਕੇ ਵੇਖੋ ਜਿਹੜੇ ਖੁਦ ਇਸ ਜੰਗ ਦੇ ਚਸ਼ਮਦੀਦ ਹੋਏ ਨੇ, ਜਿਨ੍ਹਾਂ ਦੇ ਪਰਿਵਾਰ, ਜਿਨ੍ਹਾਂ ਦੇ ਬੱਚੇ, ਜਿਨ੍ਹਾਂ ਦੇ ਕਈ ਸਕੇ ਸੰਬੰਧੀ ਇਸ ਜੰਗ ਨੇ ਲੈ ਲਏ। ਆਪਾਂ ਸਿਰਫ ਕਮੈਂਟ ਕਰ ਦਿੰਨੇ ਹਾਂ, ਪਰ ਜਿਹੜੇ ਸਰਹੱਦੀ ਸੂਬੇ ਨੇ ਜਿਵੇਂ ਪੰਜਾਬ, jammu Kashmir, ਰਾਜਸਥਾਨ, ਇਹਨਾਂ ਦੇ ਉਹਨਾਂ ਸਰਹੱਦੀ ਪਿੰਡਾਂ ਨੂੰ, ਉਹ ਸਰਹੱਦੀ ਸ਼ਹਿਰਾਂ ਨੂੰ ਪੁੱਛ ਕੇ ਵੇਖੋ ਕਿ ਜਦ ਜੰਗ ਦਾ ਐਲਾਨ ਹੁੰਦਾ ਆ ਤਾਂ ਸਭ ਤੋਂ ਵੱਧ ਭਾਜੜਾਂ ਉਸ ਸੂਬੇ ਵਾਲਿਆਂ ਨੂੰ ਪੈ ਜਾਂਦੀਆਂ ਨੇ, ਉਸ ਸ਼ਹਿਰਾਂ ਨੂੰ ਪੈ ਜਾਂਦੀਆਂ ਨੇ। ਆ ਤੁਸੀਂ ਵੇਖਿਆ ਹੀ ਆ ਬੀਤੇ ਦਿਨੀ ਜਦ ਪੰਜਾਬ ਦੇ ਵਿੱਚ ਹਾਲਾਤ ਐਸੇ ਬਣ ਚੁੱਕੇ ਸੀਗੇ ਤਾਂ ਜਿੰਨੇ ਪ੍ਰਵਾਸੀ ਸੀ ਪੰਜਾਬ ਦੇ ਵਿੱਚੋਂ ਸਾਰੇ ਆਪਣਾ ਬੈਗ ਚੱਕ ਕੇ ਇੱਥੋਂ ਭੱਜਦੇ ਨਜ਼ਰ ਆਏ। ਸਟੇਸ਼ਨ ਦੇ ਸਟੇਸ਼ਨ ਭਰੇ ਹੋਏ ਸੀ, ਟ੍ਰੇਨਾਂ ਦੀਆਂ ਟ੍ਰੇਨਾਂ ਭਰੀਆਂ ਹੋਈਆਂ ਸੀਗੀਆਂ, ਕਿਉਂਕਿ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਜਾਨ ਦਾ ਡਰ ਸੀ। ਉਹਨਾਂ ਨੂੰ ਇਹ ਡਰ ਸੀ ਕਿ ਅਸੀਂ ਮਰਨਾ ਨਹੀਂ ਚਾਹੁੰਦੇ ਇੱਥੇ, ਜੇ ਅਟੈਕ ਹੋ ਗਿਆ, ਇੱਥੇ ਜੇ ਜੰਗ ਲੱਗਦੀ ਹੈ ਤਾਂ ਇਹਦਾ ਮਤਲਬ ਸਾਡੀ ਜਾਨ ਨੂੰ ਖਤਰਾ ਹੈ। ਤਾਂ ਇਹ ਚੀਜ਼ ਕਮੈਂਟ ਕਰਨਾ, ਬੋਲਣਾ ਬਹੁਤ ਸੌਖਾ ਆ ਫੋਨ 'ਤੇ ਬੈਠ ਕੇ, ਸੋਸ਼ਲ ਮੀਡੀਆ 'ਤੇ ਵੇਖ ਕੇ ਕਿ ਜੰਗ ਲੱਗ ਜਾਣੀ ਚਾਹੀਦੀ ਹੈ, ਹਰ ਇੱਕ ਚੀਜ਼ ਦਾ ਹੱਲ ਜੰਗ ਹੋਣਾ ਚਾਹੀਦਾ। ਪਰ ਕਈ ਮਾਵਾਂ ਦੇ ਪੁੱਤ ਮਰਦੇ ਨੇ, ਕਈ ਰਿਸ਼ਤੇ ਐਸੇ ਟੁੱਟ ਜਾਂਦੇ ਨੇ ਕਿ ਜਿਹੜੇ ਆਪਾਂ ਬਿਆਨ ਵੀ ਨਹੀਂ ਕਰ ਸਕਦੇ। ਕਿਸੇ ਦਾ ਪਿਓ ਤੁਰ ਜਾਂਦਾ, ਕਿਸੇ ਦਾ ਬੇਟਾ ਤੁਰ ਜਾਂਦਾ। ਸੋ ਇਹ ਚੀਜ਼ਾਂ ਕਹਿਣੀਆਂ ਬਹੁਤ ਜ਼ਿਆਦਾ ਸੌਖੀਆਂ ਨੇ, ਪਰ ਜਦ ਜਿਹੜਾ ਬੰਦਾ ਇਸ ਚੀਜ਼ ਨੂੰ ਮਹਿਸੂਸ ਕਰਦਾ ਨਾ, ਉਹ ਜਾਣਦਾ ਕਿ ਇਹਦੀ ਕੀਮਤ ਕਿੰਨੀ ਕੁ ਜ਼ਿਆਦਾ ਭਾਰੀ ਹੋ ਸਕਦੀ ਹੈ। ਪਰ ਇੱਕ ਬਹੁਤ ਬਿਹਤਰ ਫੈਸਲਾ ਭਾਰਤ ਤੇ ਪਾਕਿਸਤਾਨ ਦੇ ਮੁੱਖ ਅਹੁਦੇਦਾਰਾਂ ਨੇ ਲਿਆ, ਸਰਕਾਰਾਂ ਨੇ ਲਿਆ ਕਿ ਇਹ ceasefire ਕੀਤਾ ਜਾਵੇ, ਕਿਉਂਕਿ ਇਸ ਚੀਜ਼ ਦਾ ਅੰਤ ਜੇ ਦੇਖੀਏ ਤਾਂ ਸਿਰਫ ਤਬਾਹੀ ਸੀ। ਸਭ ਤੋਂ ਵੱਧ ਨੁਕਸਾਨ ਸਰਹੱਦੀ ਇਲਾਕਿਆਂ ਨੂੰ ਹੋਣਾ ਸੀਗਾ, ਜਿਹੜੇ ਪਿੱਛੇ ਪੈਂਦੇ ਇਲਾਕੇ ਨੇ ਉਹਨਾਂ ਨੂੰ ਤਾਂ ਕੋਈ ਫਰਕ ਨਹੀਂ ਸੀ ਹੋਣਾ, ਕਿਉਂਕਿ ਪੰਜਾਬ ਸ਼ੁਰੂ ਤੋਂ ਹੀ ਮਾਰ ਦੇ ਵਿੱਚ ਰਿਹਾ, ਚਾਹੇ 47 ਆਈ, 84 ਆਈ ਜਾਂ ਹੋਰ ਕਈ ਘਾਣ ਹੋਏ ਤਾਂ ਹੋਏ ਸਿਰਫ ਪੰਜਾਬ ਦੇ ਨਾਲ। ਯਾਨੀ ਪੰਜਾਬ ਨੇ ਬਹੁਤ ਸੰਤਾਪ ਹੰਢਾਇਆ, ਤੇ ਜੇ ਹੁਣ ਵੀ ਜੇ ਜੰਗ ਹੁੰਦੀ ਲੱਗਦੀ ਤਾਂ ਸੰਤਾਪ ਮੈਨੂੰ ਲੱਗਦਾ ਪੰਜਾਬ ਨੇ ਫਿਰ ਤੋਂ ਹੰਢਾਉਣਾ ਸੀ, ਕਿਉਂਕਿ ਇੱਧਰਲੇ ਪਾਸੇ ਵੀ ਪੰਜਾਬ ਹੈ ਤੇ ਉੱਧਰਲੇ ਪਾਸੇ ਵੀ ਪੰਜਾਬ ਹੈ। ਸਾਡੇ ਹੀ ਕਈ ਭਰਾ, ਸਾਡੇ ਹੀ ਕਈ ਰਿਸ਼ਤੇਦਾਰ ਉੱਧਰ ਬੈਠੇ ਸੀ ਤੇ ਸਾਡੇ ਹੀ ਕਈ ਵੀਰ ਭਰਾ ਇੱਧਰ ਨੇ। ਕਈ ਫੈਮਲੀਆਂ, ਕਈ ਪਰਿਵਾਰ ਇੱਧਰ ਨੇ। ਸੋ ਪਰਿਵਾਰਾਂ ਦੇ ਪਰਿਵਾਰ ਉੱਜੜ ਜਾਣੇ ਸੀ। ਅੱਛਾ, ਇੱਕ ਹੋਰ ਚੀਜ਼ ਮੈਂ ਦੱਸ ਦੇਵਾਂ ਕਿ ਕਈ ਲੋਕ ਨਾ ਇਸ ਚੀਜ਼ ਨੂੰ ਬੜਾ ਟਾਰਗੇਟ ਕਰ ਰਹੇ ਸੀ ਕਿ ਨਿਊਕਲੀਅਰ ਵੈਪਨ ਦਾ ਯੂਜ਼ ਕੀਤਾ ਜਾਵੇ, ਨਿਊਕਲੀਅਰ ਵੈਪਨ ਚਲਾ ਦੇਵਾਂਗੇ। ਕਈ ਲੋਕ ਇਹ ਕਹਿ ਰਹੇ ਸੀ ਕਿ ਪਾਕਿਸਤਾਨ ਇਸ ਚੀਜ਼ ਦੀ ਵਾਰਨਿੰਗ ਦੇ ਰਿਹਾ ਕਿ ਅਸੀਂ ਨਿਊਕਲੀਅਰ ਵੈਪਨ ਯੂਜ਼ ਕਰ ਸਕਦੇ ਹਾਂ। ਪਰ ਇਹ ਨਿਊਕਲੀਅਰ ਵੈਪਨ ਦਾ ਨਾਮ ਬਹੁਤ ਵੱਡਾ ਹੈ, ਪਰ ਇਸ ਨੂੰ ਯੂਜ਼ ਕਰਨ ਦਾ ਜਿਗਰਾ ਉਸ ਤੋਂ ਵੀ ਵੱਡਾ ਹੋਣਾ ਚਾਹੀਦਾ ਹੈ, ਕਿਉਂਕਿ ਇਹ ਐਸਾ ਵੈਪਨ ਹੈ ਕਿ ਜਦ ਹੀਰੋਸ਼ੀਮਾ ਨਾਗਾਸਾਕੀ ਤੇ ਇਹ ਬੰਬ ਸਿੱਟਿਆ ਗਿਆ ਸੀ ਨਾ, ਤਾਂ ਉਸ ਦੌਰਾਨ 4000 ਤੋਂ 7000 ਡਿਗਰੀ ਸੈਲਸੀਅਸ ਦਾ ਟੈਂਪਰੇਚਰ ਕ੍ਰੀਏਟ ਕਰਤਾ ਸੀ ਉਸ ਬੰਬ ਨੇ। ਯਾਨੀ ਤੁਸੀਂ ਇਹ ਸੋਚੋ, ਮੈਂ ਹੁਣ ਇਸ ਸਟੂਡੀਓ ਦੇ ਵਿੱਚ ਬੈਠ ਕੇ ਆਰਾਮ ਦੇ ਨਾਲ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ ਹਾਂ। ਹਰ ਇੱਕ ਚੀਜ਼ ਮੇਰੀ ਕੰਫਰਟੇਬਿਲਟੀ ਦੇ ਹਿਸਾਬ ਨਾਲ ਆ, ਮੈਂ ਟੈਂਪਰੇਚਰ ਸੈੱਟ ਕੀਤਾ ਹੋਇਆ ਆ। ਆਪਾਂ 45 ਤੋਂ ਉੱਤੇ ਦਾ ਟੈਂਪਰੇਚਰ ਸਹਿਣ ਨਹੀਂ ਕਰ ਸਕਦੇ, 47 ਤੱਕ ਪਹੁੰਚ ਜਾਂਦਾ ਤਾਂ ਆਪਣੀ ਬੱਸ ਹੋ ਜਾਂਦੀ ਹੈ। ਤਾਂ ਤੁਸੀਂ ਸੋਚੋ, ਜਦ 7000 ਡਿਗਰੀ ਸੈਲਸੀਅਸ ਦਾ ਟੈਂਪਰੇਚਰ ਗਿਆ ਸੀ, ਜੀਵ ਜੰਤੂ, ਬਿਲਡਿੰਗਸ, ਬੰਦੇ ਦਾ ਤਾਂ ਬਚਣਾ ਹੀ ਕੀ ਹੈ ਇੱਥੇ। ਹਰ ਇੱਕ ਚੀਜ਼ ਦੀ ਬੁਨਿਆਦ ਖਤਮ ਕਰ ਦਿੱਤੀ ਗਈ ਸੀ, ਯਾਨੀ ਬੰਦੇ ਦੀ ਹੋਂਦ ਹੀ ਖਤਮ ਹੋ ਚੁੱਕੀ ਸੀ। ਅੱਜ ਵੀ ਉਸ ਰੇਡੀਏਸ਼ਨਸ ਦੇ ਵਿੱਚ ਕਈ ਅਪਾਹਜ ਬੱਚੇ ਪੈਦਾ ਹੋ ਰਹੇ ਨੇ। ਇਹ ਉਸ ਟਾਈਮ ਦੇ ਨਿਊਕਲੀਅਰ ਵੈਪਨ ਦੀ ਗੱਲ ਹੈ। ਪਰ ਜਿਹੜੇ ਵੈਪਨਸ ਅੱਜ ਅਸੀਂ, ਯਾਨੀ ਆਪਣੀ ਧਰਤੀ ਦੇ ਹੇਠ ਅੱਜ ਵੀ ਅਸੀਂ ਜਿਹੜੇ ਜਿਉਂਦੀ ਜਾਗਦੀਆਂ ਮਿਸਾਈਲਾਂ, ਜਿਉਂਦੇ ਜਾਗਦੇ ਬੰਬ ਫਿੱਟ ਕਰੀ ਬੈਠੇ ਆ ਨਾ, ਜੇ ਇਹ ਅੱਜ ਫਟਦੇ ਨੇ ਤਾਂ ਇਹਦਾ ਤਾਪਮਾਨ ਇੰਨਾ ਕੁ ਜ਼ਿਆਦਾ ਹੋ ਸਕਦਾ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਸੂਰਜ ਦਾ ਸੈਂਟਰ ਜੋ ਹੁੰਦਾ ਆ, ਉਸ ਤੋਂ 4 ਤੋਂ 5 ਗੁਣਾ ਵੱਧ ਡਿਗਰੀ ਦਾ ਟੈਂਪਰੇਚਰ ਜਿਹੜਾ ਆ ਨਾ, ਇਹ ਅੱਜ ਦੇ ਨਿਊਕਲੀਅਰ ਵੈਪਨ ਕ੍ਰੀਏਟ ਕਰਨਗੇ। ਯਾਨੀ ਜੇ ਕਿਸੇ ਵੀ ਦੇਸ਼ ਨੇ ਜੇ ਕੋਈ ਨਿਊਕਲੀਅਰ ਵੈਪਨ ਦਾ ਇਸਤੇਮਾਲ ਕੀਤਾ, ਵਰਤੋਂ ਕੀਤੀ, ਤਾਂ ਤੁਸੀਂ ਇਹ ਸਮਝੋ ਤੁਹਾਡੀ ਕਈ ਨਸਲਾਂ, ਕਈ ਆਉਣ ਵਾਲੀਆਂ ਪੀੜ੍ਹੀਆਂ, ਤੁਹਾਡਾ ਪੂਰੀ ਜ਼ਿੰਦਗੀ, ਮੈਂ ਕਹਿ ਸਕਦਾ ਜਿੰਨੀ ਪੀੜ੍ਹੀਆਂ ਆਉਣ ਵਾਲੀਆਂ ਨੇ ਨਾ, ਉਹ ਸਾਰਿਆਂ ਦੀ ਹੋਂਦ ਖਤਮ ਹੋ ਜਾਣੀ ਹੈ। ਸੋ ਇਹ ਕਹਿਣਾ ਬਹੁਤ ਸੌਖਾ ਹੈ। ਅੱਜ ਦੀ ਵੀਡੀਓ ਦੇ ਵਿੱਚ ਮੈਂ ਉਮੀਦ ਕਰਦਾ ਤੁਹਾਨੂੰ ਸ਼ਾਇਦ ਕੁਝ ਚੀਜ਼ਾਂ ਸਮਝ ਦੇ ਵਿੱਚ ਆਉਣ, ਖਾਸ ਕਰਕੇ ਉਹਨਾਂ ਨੌਜਵਾਨਾਂ ਵਾਸਤੇ, ਕਿਉਂਕਿ ਜਦ ਮੈਂ ਕਮੈਂਟ ਪੜ੍ਹੇ ਤਾਂ ਉਹਨਾਂ ਏਜ ਗਰੁੱਪਸ ਦਾ ਜਦ ਸਰਚ ਕੀਤਾ ਨਾ, 80% ਏਜ ਗਰੁੱਪ ਸੀਗਾ 18 ਤੋਂ ਬਾਅਦ ਚ 25 ਤੱਕ ਦਾ। ਯਾਨੀ ਇਹ ਜਿਹੜੀ ਚੜ੍ਹਦੀ ਜਵਾਨੀ ਹੁੰਦੀ ਹੈ ਨਾ, ਇਸ ਜਵਾਨੀ ਦੇ ਵਿੱਚ ਆਪਾਂ ਨੂੰ ਹਰ ਇੱਕ ਚੀਜ਼ ਬਸ ਐਂ ਹੁੰਦੀ ਹੈ ਵੀ ਤੁਰੰਤ ਹੁਣੇ ਦੇ ਹੁਣੇ ਐਕਸ਼ਨ ਲਓ। ਪਰ ਜਿਹੜੀਆਂ ਇਹ ਚੀਜ਼ਾਂ ਹੁੰਦੀਆਂ ਨੇ, ਜਿਹੜੇ ਹਥਿਆਰਾਂ ਦੀ ਵਰਤੋਂ ਕੀਤੀ ਜਾਂਦੀ ਹੈ, ਇਹ ਬਹੁਤ ਸੋਚ ਸਮਝ ਕੇ ਕੀਤੀ ਜਾਂਦੀ ਹੈ। ਮੈਂ ਇਹ ਵੀ ਮੰਨਦਾ ਕਿ ਕਿਤੇ ਨਾ ਕਿਤੇ ਜਿਹੜਾ ਆ ਘਾਣ, ਕਿਤੇ ਨਾ ਕਿਤੇ ਕਤਲੇਆਮ ਜੋ pahalgam ਦੇ ਵਿੱਚ ਹੋਇਆ, ਉਸ ਤੋਂ ਪਹਿਲਾਂ ਪੁਲਵਾਮਾ ਅਟੈਕ ਹੋਇਆ ਸੀ, ਬਹੁਤ ਮੰਦਭਾਗੀ ਸੀ। ਇਸ ਚੀਜ਼ ਦੀ ਪੂਰੀ ਕੜੀ ਨਿੰਦਾ ਕਰਦਾ ਮੈਂ, ਇਸ ਚੀਜ਼ ਦੇ ਸਖਤ ਵਿਰੋਧ ਹਾਂ। ਪਰ ਇਹਦਾ ਮਤਲਬ ਇਹ ਵੀ ਨਹੀਂ ਨਾ ਕਿ ਤੁਸੀਂ ਜੰਗ ਛੇੜ ਲਓ, ਤੇ ਉਧਰਲੇ ਮਾਸੂਮਾਂ ਦੀ ਵੀ ਜਾਨ ਲੈ ਲਓ, ਕਿਉਂਕਿ ਇਹ ਤਾਂ ਕੋਈ ਮਾਂ ਨਹੀਂ ਨਾ ਚਾਹੁੰਦੀ, ਚਾਹੇ ਇੱਧਰਲੀ ਵੀ ਮਾਂ ਸੀ, ਜਿਸ ਦਾ ਪੁੱਤ ਵੀ ਗਿਆ ਹੋਊਗਾ ਉਹ ਵੀ ਕਦੇ ਨਹੀਂ ਚਾਹੂਗੀ ਵੀ ਕਿਸੇ ਮਾਸੂਮ ਦਾ ਬੱਚਾ ਜਾਵੇ। ਹਾਂ, ਜਿਹੜਾ ਦੋਸ਼ੀ ਸੀ ਉਸ ਨੂੰ ਸਜ਼ਾ ਜ਼ਰੂਰ ਮਿਲਣੀ ਚਾਹੀਦੀ ਹੈ, ਪਰ ਉਸ ਦੀ ਸਜ਼ਾ ਪੂਰੇ ਮੁਲਕ ਨੂੰ, ਪੂਰੇ ਪੂਰੇ ਉਸ ਸੂਬੇ ਨੂੰ ਦਿੱਤੀ ਜਾਵੇ, ਇਹ ਚੰਗੀ ਗੱਲ ਨਹੀਂ। ਸੋ ਮੈਂ ਉਮੀਦ ਕਰਦਾ ਅੱਜ ਦੀ ਇਸ ਵੀਡੀਓ ਤੋਂ ਤੁਸੀਂ ਬਹੁਤ ਕੁਝ ਸਿੱਖ ਕੇ ਜਾਓਗੇ। ਵੈਸੇ ਤਾਂ ਮੈਂ ਕੋਈ ਜ਼ਿਆਦਾ ਸਿਆਣਾ ਨਹੀਂ, ਕਿਉਂਕਿ ਚੀਜ਼ਾਂ ਨੂੰ ਜਦ ਸਰਚ ਕੀਤਾ ਤਾਂ ਮਨ ਕੀਤਾ ਕਿ ਇਹ ਵੀਡੀਓ ਬਣਾਈ ਜਾਵੇ, ਕਿਉਂਕਿ ਕਈ ਪੱਤਰਕਾਰ ਵੀਰ, ਕਈ ਮੀਡੀਆ ਅਦਾਰੇ, ਖਾਸ ਕਰਕੇ ਜੇ ਮੈਂ ਨੈਸ਼ਨਲ ਮੀਡੀਆ ਦੀ ਗੱਲ ਕਰਾਂ ਤਾਂ ਉਹਨਾਂ ਦਾ ਇੰਨਾ ਆਵਾ ਉਤ ਗਿਆ ਸੀ ਕਿ ਮੈਂ ਦੱਸ ਨਹੀਂ ਸਕਦਾ। ਮੈਂ ਖੁਦ ਆਪਣੇ ਪਰਿਵਾਰ ਸਮੇਤ ਜਦ ਉਸ ਸਮੇਂ ਦੇ ਵਿੱਚ ਬੈਠਾ ਸੀ ਨਾ, ਬਲੈਕਆਊਟ ਦਾ ਸਮਾਂ ਚੱਲ ਰਿਹਾ ਸੀ, ਸਾਇਰਨ ਵੱਜ ਰਹੇ ਸੀ ਤੇ ਅਸੀਂ ਪਰਿਵਾਰ ਸਮੇਤ ਬੈਠੇ ਸੀ, ਤਾਂ ਉਦੋਂ ਜਦ ਇਹਨਾਂ ਦੇ ਚੈਨਲ ਆਏ ਤਾਂ ਇੱਕ ਵਾਰ ਤਾਂ ਇਹ ਲੱਗਿਆ ਵੀ ਸ਼ਾਇਦ ਪਾਕਿਸਤਾਨ ਤਾਂ ਨਕਸ਼ੇ 'ਚੋਂ ਹੀ ਬਾਹਰ ਕਰਤਾ, ਕਿਉਂਕਿ ਜਿਸ ਤਰੀਕੇ ਦੀ ਅੱਗ, ਜਿਸ ਤਰੀਕੇ ਦੀ ਸਪੀਚ ਉਹ ਐਂਕਰ ਦੇ ਰਹੇ ਸੀ, ਤਾਂ ਉਹ ਮੈਂ ਕਹਿੰਦਾ ਵੀ ਬਸ ਐਂ ਲੱਗਦਾ ਸੀ ਵੀ ਅੱਜ ਇੱਕ ਬਹੁਤ ਵੱਡਾ ਘਾਣ ਇਨਸਾਨੀਅਤ ਦਾ ਹੋ ਰਿਹਾ ਹੈ। ਪਰ ਜੋ ਅਸਲ ਰਿਐਲਿਟੀ ਸੀ ਦੋਸਤੋ, ਮੈਂ ਫੇਰ ਕਹਿਣਾ, ਹਾਥੀ ਦੇ ਦੰਦ ਦਿਖਾਣ ਦੇ ਹੋਰ ਤੇ ਖਾਣ ਦੇ ਕੁਝ ਹੋਰ ਨੇ। ਉਮੀਦ ਕਰਦਾ ਵੀਡੀਓ ਨੂੰ ਸ਼ੇਅਰ ਕਰ ਦਿਓ, ਖਾਸ ਕਰਕੇ ਉਹਨਾਂ ਨੌਜਵਾਨਾਂ ਤੱਕ ਜਿਹੜੇ ਚਾਹੁੰਦੇ ਨੇ ਜੰਗ ਹੋਵੇ। ਕਿਸੇ ਵੀ ਮਸਲੇ ਦਾ ਹੱਲ ਜੰਗ ਨਹੀਂ ਹੁੰਦੀ। ਧੰਨਵਾਦ।